ਮੈਂ senior XEN enforcement tarn taran Ranjit Singh ਆਪਣੇ ਸਟਾਫ ਦੇ ਨਾਲ ਉੱਚ ਅਧਿਕਾਰੀਆਂ ਦੀ ਹਦਾਇਤਾਂ ਦੇ ਅਨੁਸਾਰ ਸਬ ਡਿਵੀਜ਼ਨ ਸਿਟੀ tarn taran ਦੇ ਸਟਾਫ ਨਾਲ ਲੈ ਕੇ ਜੁਆਇੰਟ ਰੇਡ ਕੀਤੀ ਹੈ ਤੇ ਦੇਖਿਆ ਤੇ ਇੱਕ ਕੁਝ ਦੁਕਾਨਾਂ, ਪੰਜ ਛੇ ਦੁਕਾਨਾਂ ਜਿਹੜੀਆਂ ਸਿੱਧੀ ਤਾਰ ਲਗਾ ਕੇ ਚੋਰੀ ਕਰ ਰਹੀਆਂ ਸਨ ਤੇ ਉਹਨਾਂ ਸਾਰੀਆਂ ਤਾਰਾਂ ਨੂੰ ਲਾਹ ਕੇ ਕਬਜ਼ੇ 'ਚ ਲੈ ਲਿਆ ਗਿਆ ਹੈ ਤੇ ਸਬ ਡਿਵੀਜ਼ਨ ਨੂੰ ਹਦਾਇਤ ਕਰ ਦਿੱਤੀ ਗਈ ਹੈ, ਜੋ ਇਹਨਾਂ ਵਿਰੁੱਧ ਹੁਣ ਬਣਦੀ ਚੋਰੀ ਕੀਤੀ ਕੀਮਤੀ ਹੈ ਉਹ ਚਾਰਜ ਕਰਕੇ ਰਿਕਵਰੀ ਕੀਤੀ ਜਾਵੇਗੀ ਤੇ ਬਾਕੀ ਵੀ ਹਜੇ ਚੱਲਦਾ ਹੈ ਹੋਰ ਚੋਰੀ ਦਾ ਅਭਿਆਨ, ਇਸ ਤੋਂ ਬਾਅਦ ਹੋਰ ਜਗ੍ਹਾ ਜਾ ਕੇ ਕਰਾਂਗੇ।
ਤੇ ਕਿਸ ਤਰ੍ਹਾਂ ਮਤਲਬ ਦੁਕਾਨਾਂ ਬਿਨਾਂ ਮੀਟਰ ਜਾਂ ਕੁੰਡੀਆਂ ਲਾਈਆਂ ਜਾਂ ਸਿੱਧੀਆਂ?
ਬਿਨਾਂ ਮੀਟਰ ਤੋਂ ਸਿੱਧੀ, ਬਿਨਾਂ ਮੀਟਰ ਤੋਂ ਜੋੜ ਤੋਂ ਸਿੱਧੀ ਤਾਰ ਲਾ ਕੇ ਤੇ ਉਹੀ ਤਾਰ ਲਾ ਕੇ ਕਬਜ਼ੇ ਕੀਤੀ ਗਈ।
ਸਰਕਾਰ ਵੱਲੋਂ ਵੱਖ-ਵੱਖ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਗਈਆਂ, ਉਸ ਦੇ ਬਾਵਜੂਦ ਵੀ ਚੋਰੀ ਹੋ ਰਹੀ ਹੈ।
ਬਿਲਕੁਲ, ਉਸ ਦੇ ਬਾਵਜੂਦ ਇਹ ਚੋਰੀ ਕੀਤੀ ਬਹੁਤ ਮਾੜੀ ਗੱਲ ਹੈ, ਕਿਉਂਕਿ ਸਰਕਾਰ ਵੱਲੋਂ ਪਹਿਲਾਂ ਹੀ ਦੇਖੋ ਯੂਨਿਟ ਜਿਹੜੇ ਮਾਫ ਕਰਕੇ ਇਸ ਦਿੱਤੀ ਗਈ ਸਹੂਲਤ, ਪਰ ਫਿਰ ਵੀ ਪਬਲਿਕ ਹਟ ਨਹੀਂ ਰਹੀ। ਇਸ ਕਰਕੇ ਇਹ ਜ਼ਰੂਰੀ ਹੈ ਇਹਨਾਂ ਵਿੱਚ ਕਰਨਾ ਸਾਰਾ ਕੁਛ, ਤਾਂ ਕਿ ਅੱਗੇ ਤੋਂ ਇਹਨਾਂ ਨੂੰ ਸਹੂਲਤ ਮਿਲੇਗੀ ਜੋ ਕਾਨੂੰਨੀ ਤੌਰ ਤੇ ਬਣਦਾ ਮੀਟਰ ਲਗਵਾਉਣ, ਆਪਣਾ ਮੀਟਰ ਲਗਵਾਉਣ, ਇਸ ਤੋਂ ਆਪਣੀ ਸਪਲਾਈ ਕਰਨ ਮੈਂ ਤੇ ਸਹੂਲਤਾਂ ਨੂੰ ਆਪਣਾ ਜਿਹੜਾ ਅਵੇਲ ਕਰਨ।
ਇਹ ਮੁਹਿੰਮ ਲਗਾਤਾਰ ਅੱਗੇ ਜਾਰੀ ਰਹੇਗੀ ਜਾਂ
ਜਾਰੀ, ਬਿਲਕੁਲ ਜਾਰੀ ਰਹੇਗੀ, ਬਿਲਕੁਲ ਜਾਰੀ ਰਹੇਗੀ, ਲਗਾਤਾਰ ਜਾਰੀ।
ਸਿਟੀ ਸਬ ਡਿਵੀਜ਼ਨ tarn taran. ਅੱਜ ਅਸੀਂ ਸਵੇਰੇ ਵੀ ਸਿਟੀ ਸਬ ਡਿਵੀਜ਼ਨ ਵੱਲੋਂ ਐਕਸੀਅਨ ਸਾਹਿਬ ਦੇ ਨਿਰਦੇਸ਼ਾਂ ਤੇ, ਐਸਸੀ ਸਾਹਿਬ ਦੇ ਨਿਰਦੇਸ਼ਾਂ ਦੇ ਲੋਡ ਸਾਡਾ ਕਾਫੀ ਵੱਧ ਰਿਹਾ ਪਿਛਲੇ ਸਮੇਂ ਤੋਂ, ਫੀਡਰ ਟ੍ਰਿਪ ਹੋ ਰਹੇ ਸੀਗੇ ਤੇ ਸਰਕਾਰ ਨੇ ਛੇ ਸੌ ਯੂਨਿਟ ਦਿੱਤੀ, ਲੋਕੀ ਉਹ ਬਾਲਣ ਤੋਂ ਬਾਅਦ ਹੀ ਦੁਰਵਰਤੋਂ ਕਰਦੇ ਕੁੰਡੀ ਲਾਉਣ ਦੇ। ਤੇ ਹੁਣ ਅਸੀਂ ਚੈਕਿੰਗ ਜਿਹੜੀ ਆ ਇਹਦੀ ਸਟਾਰਟ ਕੀਤੀ ਆ। ਸਵੇਰ ਦੇ ਟਾਈਮ ਵੀ ਤਕਰੀਬਨ ਦਸ ਤੋਂ ਪੰਦਰਾਂ ਕੇਸ ਫੜੇ ਆ ਤੇ ਹੁਣ ਐਕਸੀਅਨ ਸਾਹਿਬ ਐਨਫੋਰਸਮੈਂਟ amritsar ਤੋਂ ਆਏ ਚਾਰ ਨੰਬਰ, ਇਹਨਾਂ ਦੇ ਨਾਲ ਜੁਆਇੰਟ ਚੈਕਿੰਗ ਕੀਤੀ ਸਿਟੀ ਸਬ ਡਿਵੀਜ਼ਨ ਨੇ। ਤੇ ਇੱਥੇ ਆਣ ਕੇ ਦੇਖਿਆ ਅਸੀਂ ਜੋ ਸਵੇਰ ਦੇ ਗਰਮੀ 'ਚ ਲੱਗੇ ਆ, ਚਾਰ ਦੁਕਾਨਾਂ ਉੱਪਰ ਚੜ੍ਹ ਕੇ ਵੇਖਿਆ ਵੀ ਉਹ ਜਿਹੜੀ ਸਿੱਧੀ ਸਪਲਾਈ ਤਾਰ ਜਾਂਦੀ ਹੈ ਮੀਟਰ ਨੂੰ, ਉਹਦੇ ਵਿੱਚੋਂ ਲਾ ਲਾ ਕੇ ਲੋਡ ਕਰਕੇ ਤੇ ਚੋਰੀ ਮਗਰੋਂ ਦੀ ਅਹ ਵਰਤ ਰਹੇ ਹੈਗੇ। ਉਹ ਸਾਡੇ ਮੁਲਾਜ਼ਮਾਂ ਨੇ ਜਿਹੜੀ ਉਤਾਰ ਦਿੱਤੀ ਹੈਗੀ ਆ। ਇੱਕ ਦੋ ਅਸੀਂ ਮੀਟਰ ਵੀ ਹੁਣ ਵੀ ਪੈਕ ਕੀਤੇ ਆ। ਬਾਕੀ ਅਸੀਂ ਹੁਣ ਫਿਰ ਇਸ ਤੋਂ ਬਾਅਦ ਗੱਲ ਅਗ- ਅਗਲੇ ਬੰਨੇ ਜਾਣਾ ਚੈਕਿੰਗ ਤੇ, ਤੇ ਜੋ ਵੀ ਜਿਹੜਾ ਚੋਰੀ ਕਰਦਾ ਵਾ ਉਹਨੂੰ ਭਾਰੀ ਜੁਰਮਾਨੇ ਪਾਏ ਜਾਣਗੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਸਾਡੇ ਸਿਟੀ ਸਬ ਡਿਵੀਜ਼ਨ, ਸਾਡੇ ਆਈਡੀਓ ਸਾਹਿਬ ਛਿਆਨਵੇਂ ਇਕਾਹਠ ਤੇਰਾਂ ਜ਼ੀਰੋ ਉਨਾਸੀ ਤੇ ਐਕਸੀਅਨ ਸਾਹਿਬ ਸਰ- ਸਰਦਾਰ ਹਰਪ੍ਰੀਤ ਸਿੰਘ ਜੀ, ਉਹਨਾਂ ਨੰਬਰ ਹੈ ਛਿਆਨਵੇਂ ਇਕਾਹਠ ਤੇਰਾਂ ਜ਼ੀਰੋ ਬਾਈ। ਉਹਨਾਂ ਨੂੰ ਕੋਈ ਵੀ ਲਾਗੇ ਬੰਨੇ ਚੋਰੀ ਕਰਦਾ ਵਾ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਉਹਨਾਂ ਨੰਬਰਾਂ ਤੇ ਫੋਨ ਕਰਕੇ ਦੱਸ ਸਕਦੇ ਆ। ਉਹ ਜਿਹੜੇ ਪਬਲਿਕ ਦਾ ਗੁਪਤ ਰੱਖਿਆ ਜਾਂਦਾ ਵਾ ਨੰਬਰ, ਕਿਸੇ ਦੀ ਜਾਣਕਾਰੀ ਨਹੀਂ ਦਿੱਤੀ ਜਾਂਦੀ। ਇਹ ਚੋਰੀ ਜਿਹੜੀ ਆ ਫੜਾਉਣ ਵਾਸਤੇ ਲੋਕ ਵੀ ਸਹਿਯੋਗ ਕਰਨ ਸਾਡੇ ਨਾਲ।
tarn taran ਦੇ ਕਿਹੜੇ ਕਿਹੜੇ ਇਲਾਕੇ ਵਿੱਚ ਬਿਜਲੀ ਚੋਰੀ ਫੜੀ ਗਈ ਹੈ ਔਰ ਕੀ ਮੀਟਰ ਨਾਲ ਛੇੜਛਾੜ ਕੀਤੀ ਗਈ, ਐਵੇਂ ਦੇ ਕੇਸ ਸਾਹਮਣੇ ਆਏ ਆ?
ਹਾਂਜੀ, ਜਿੱਥੇ ਮੀਟਰਾਂ ਛੇੜਛਾੜ ਕੀਤੀ, ਕੋਈ ਸਟਰੀਟ ਲਾਈਟ ਤੋਂ ਸਿੱਧੀ ਚੱਲਦੀ ਪਈ ਗੁਰੂ ਕਾ ਖੂਹ ਲਾਗੇ ਫੜੀ ਆ, ਗਲੀਆਂ ਦੇ ਵਿੱਚ ਕਾਫੀ ਚੈਕਿੰਗ ਕੀਤੀ ਆ। ਉਸ ਤੋਂ ਬਾਅਦ ਅਸੀਂ ਨਿੱਕੇ ਕਾਜੀਕੋਟ ਚੈਕਿੰਗ ਕੀਤੀ ਆ। ਉਸ ਤੋਂ ਬਾਅਦ ਅਸੀਂ ਜਿਹੜਾ ਵਾ ਸੰਧੂ ਵਾਲੀ ਗਲੀ ਚੈਕਿੰਗ ਕੀਤੀ ਆ। ਹੁਣ ਅਸੀਂ ਇਹ ਜਿਹੜਾ ਤਹਿਸੀਲ ਕੰਪਲੈਕਸ ਆ ਪੁਰਾਣਾ ਬਲਾਕ ਦਫ਼ਤਰ ਜਿਹਨੂੰ ਬੋਲਦੇ ਆ, ਇੱਥੇ ਚੈਕਿੰਗ ਕੀਤੀ ਆ। ਇਸ ਤੋਂ ਬਾਅਦ ਅਗਲੇ ਪੜਾਅ ਤੇ ਜਾਣਾ ਜਿੱਦਾਂ ਸਾਹਿਬ ਕਹਿਣਗੇ।
ਤਹਿਸੀਲ ਕੰਪਲੈਕਸ ਕਿੱਥੇ ਦੁਕਾਨਦਾਰ ਆ ਉਹਨਾਂ ਕੌਣ ਸੀ ਕਰ ਰਿਹਾ?
ਹਾਂਜੀ, ਆ ਤਿੰਨ ਚਾਰ ਦੁਕਾਨਦਾਰ ਹੈਗੇ ਆ, ਇਹਨਾਂ ਦੀ ਜਿਹੜੀ ਸਿੱਧੀ ਤਾਰ ਜਾਂਦੀ ਹੈ ਅੰਦਰ ਦਫ਼ਤਰ ਨੂੰ, ਉਹਦੇ ਵਿੱਚੋਂ ਲਾ ਲਾ ਕੇ ਚੋਰੀ ਕਰਦੇ।
ਹੁਣ ਅੱਗੇ ਕੀ ਕਾਰਵਾਈ amritsar ਦੇ?
ਹੁਣ ਇੱਕ ਜੁਰਮਾਨੇ ਪਾਈ ਜਾਣਗੇ, ਆਰੇ ਸਾਹਿਬ ਨੂੰ ਐਲਸੀਆਰ ਕੱਟ ਕੇ ਦੇਣੀ ਈਸੀਆਰ, ਉਹ ਜੁਰਮਾਨੇ ਪਾਉਣਗੇ। ਉਸ ਤੋਂ ਬਾਅਦ ਜਿਹੜੀ ਆ ਥਾਣੇ ਜਿਹੜਾ ਸਾਡਾ ਵੇਰਕਾ ਐਂਟੀ ਪਾਵਰ ਥੈਫਟ, ਉੱਥੇ ਰਿਪੋਰਟ ਦਰਜ ਕਰਾਈ ਜਾਊਗੀ ਤੇ ਅਗਲੀ ਕਾਰਵਾਈ ਆਰੰਭ ਦਿੱਤੀ ਜਾਊਗੀ।